ਹਾਂਜੀ, ਸਿਮਰ ਦਾ ਹੋਇਆ ਦੰਦ ਦਾ ਟ੍ਰੀਟਮੈਂਟ। ਇਹਦੀ ਜਾੜ 'ਚ ਕੀੜਾ ਲੱਗ ਰਿਹਾ ਸੀ। ਡਾਕਟਰ ਨੇ ਦਿਖਾਈ ਕੀੜਾ, ਦਿਖਾ ਡਾਕਟਰ, ਦਿਖਾਈ।
ਹੁਣ ਮੈਂ ਇਹਨਾਂ ਨੂੰ ਜੜ ਤੇ ਕੀੜਾ ਦਿਖਾਵਾਂ?
ਇਹਦੇ ਨਾ, ਇਹਦੇ ਕੋਈ ਸੁੰਨ ਵਾਲਾ ਟੀਕਾ ਲਾਤਾ ਸਾਈਡ ਤੇ, ਇਹ ਪੂਰੀ ਤੋਤਲੀ ਬੋਲ ਰਹੀ ਹੈ ਹੁਣ। ਬੋਲ ਕੇ ਦਿਖਾਈ।
ਨਾ।
ਬੋਲੀ ਤੋਤਲੀ।
ਨਾ।
ਚੰਗਾ, ਐਂ ਕਹਿ ਕੇ ਦਿਖਾ। ਚੱਲ ਹੁਣ ਆਪਾਂ ਘਰੇ ਪਹੁੰਚ ਗਏ, ਚੱਲੀਏ ਅੰਦਰ। ਚੱਲ।
ਚੱਲ ਹੁਣ ਆਪਾਂ ਘਰੇ ਪਹੁੰਚ ਗਏ, ਚੱਲੀਏ ਅੰਦਰ। ਬਾਹਲੀ ਤੋਤਲੀ ਬੋਲ ਰਹੀ ਆ।
ਹੈਂ?
ਬਾਹਲੀ ਤੋਤਲੀ ਬੋਲ ਰਹੀ ਆ।
ਬੇੜਾ ਗਰਕ ਹੋ ਰਿਹਾ ਬਾਜ ਦਾ ਤਾਂ ਤੇਰੀ ਦਾ।
ਸੌਂ ਖਾ ਨੰਨੂ।
ਹੋਰ ਬਾਜ ਤੋਤਲੀ ਬੋਲ ਲਈ ਹੈ।
ਜੀਭ ਸੁੰਨ ਹੋਈ ਪਈ ਹੈ ਨਾ। ਹੁਣ ਵੀ ਤੋਤਲੀ ਬੋਲੀ।
ਨਾ, ਹੁਣ ਨਹੀਂ ਤੋਤਲੀ।
ਚੱਲ ਚੱਲੀਏ।
ਇਹਦੀ ਜੀਭ ਨਹੀਂ ਉੱਠ ਰਹੀ। ਓ ਯਾਰ। ਚੱਲ ਘਰੇ ਤਾਂ ਪਹੁੰਚ ਗਏ ਆਪਾਂ, ਉੱਤਰ ਹੁਣ।
ਆ ਕਾਰਡ।
ਕੀ? ਕੀ?
ਕਾਰਡ ਚੱਕਿਆ।
ਚੱਲ ਚੰਗਾ।
ਆ ਤਾਂ ਖੋਲ ਦੇ।
ਖੋਲ ਲਾ।
ਕਿਉਂ ਮਜ਼ਾਕ ਉਡਾਈ ਜਾਂਦਾ ਮੇਰਾ?
ਲੈ ਹੋਰ, ਮੈਂ ਤਾਂ ਐਂ ਕਹਿੰਦਾ ਵੀ ਸੋਹਣੀ ਲੱਗਦੀ ਆ ਜੀ ਤੋਤਲੇ ਬੋਲਦੇ।
ਖੋਲ ਦੇ।
ਉੱਚੀ ਦੇ ਨਹੀਂ।
ਖੋਲ ਦੇ ਨੰਨੂ।
ਚੱਕ। ਉੱਥੋਂ ਵੀ ਖੁੱਲ ਜਾਂਦਾ ਇਹ। ਚੰਗਾ। ਤੋਤਲੀ ਜੀ।